ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸ਼ੇਰ-ਏ ਪੰਜਾਬ ਯੂਨੀਅਨ ਦੇ ਮੋਗਾ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਆਤਮਾ ਸਿੰਘ ਜੀ ਵੱਲੋਂ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਹੜ੍ਹ ਪੀੜਤਾਂ ਲਈ ਲੋਹੜੀ ਦਾ ਰਾਸ਼ਨ ਪਹੁੰਚਾਇਆ ਜਾ ਰਿਹਾ ਹੁਸ਼ਿਆਰਪੁਰ, ਤੇ ਉਹਦੇ ਵਿੱਚ ਜੋ ਪਸ਼ੂਆਂ ਦਾ ਅਚਾਰ ਹੋ ਗਿਆ ਜਾਂ ਕੁੱਤਿਆਂ ਦੇ ਲਈ ਕੋਈ ਫੀਡ ਹੋ ਗਈ ਜਾਂ ਮੈਡੀਕਲ ਦੀਆਂ ਸਹੂਲਤਾਂ ਹੋ ਗਈਆਂ, ਕੁਝ ਖਾਣ ਪੀਣ ਦੀ ਸਮੱਗਰੀ ਜਿਹੜੀ ਹੈਗੀ ਆ, ਉਹ ਪ੍ਰਧਾਨ ਜੀ ਨੇ ਸਮੁੱਚੀ ਟੀਮ ਦੇ ਨਾਲ ਰਲ ਕੇ ਤੇ ਆਪਣੇ ਵੱਲੋਂ ਜ਼ਿਆਦਾ ਤੋਂ ਜ਼ਿਆਦਾ ਯੋਗਦਾਨ ਪਾ ਕੇ ਇਹ ਗੱਡੀ ਜੋ ਮਗਰ ਖੜੀ ਆ ਸਾਡੇ, ਇਹ ਰਵਾਨਾ ਕਰਨੀ ਆ ਸਵੇਰ ਚਾਰ ਵਜੇ। ਤੇ ਪ੍ਰਮਾਤਮਾ ਚਾਲੀ ਗੱਟੇ ਫੀਡ ਦੇ ਪ੍ਰਧਾਨ ਜੀ ਕਹਿ ਰਹੇ ਨੇ, ਚਾਲੀ ਗੱਟੇ ਫੀਡ ਦੇ ਨੇ, ਬਾਕੀ ਅਚਾਰ ਆ, ਕੁਝ ਖਾਣ ਪੀਣ ਵਾਲੀ ਸਮੱਗਰੀ ਆ ਜਿਹੜੀ ਕਿ ਸ਼ੇਰ-ਏ ਪੰਜਾਬ ਯੂਨੀਅਨ ਵੱਲੋਂ ਹੁਸ਼ਿਆਰਪੁਰ ਰਵਾਨਾ ਕੀਤੀ ਜਾ ਰਹੀ ਆ ਸਵੇਰ, ਤਾਂ ਜੋ ਕਿਸੇ ਵੀ ਲੋੜਵੰਦ ਵਿਅਕਤੀ ਨੂੰ ਇਸ ਸਮਾਨ ਦੀ ਜੋ ਵੀ ਅਸੀਂ ਲੈ ਕੇ ਜਾ ਰਹੇ ਹਾਂ ਉਹਨਾਂ ਨੂੰ ਇਹ ਦਿੱਤੀ ਜਾ ਸਕੇ, ਤਾਂ ਜੋ ਅਸੀਂ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਹੋਏ ਆ, ਅਸੀਂ ਉਹਦੇ ਵਿੱਚ ਆਪਣੇ ਵੱਲੋਂ ਵੱਧ ਤੋਂ ਵੱਧ ਯੋਗਦਾਨ ਪਾ ਕੇ ਜਿਹਦਾ ਵੀ ਜੋ ਵੀ ਫਾਇਦਾ ਹੁੰਦਾ ਅਸੀਂ ਕਰ ਸਕੀਏ। ਕਿਉਂਕਿ ਜੋ ਇਹ ਕੁਦਰਤੀ ਆਫਤ ਆਈ ਆ, ਇਹ ਇਕੱਲੀ ਗੌਰਮੈਂਟਾਂ ਦੇ ਹੱਥਾਂ ਦੇ ਵਿੱਚ ਜਾ ਕੇ ਇਹ ਆਫਤ ਨੇ ਸੋਲਵ ਨਹੀਂ ਹੋਣਾ। ਇਹਨੂੰ ਸੋਲਵ ਕਰਨ ਲਈ, ਲੋਕਾਂ ਦਾ ਦੁੱਖ ਦਰਦ ਵੰਡਾਉਣ ਲਈ ਸਾਨੂੰ ਹਰੇਕ ਪੰਜਾਬ ਦੇ ਜਿੰਨੇ ਵੀ ਵਧੀਆ ਤੋਂ ਵਧੀਆ ਜਿਹੜੇ ਸਹਿਯੋਗੀ ਸੱਜਣ ਆ, ਉਹਨਾਂ ਵੱਲੋਂ ਜੇ ਯੋਗਦਾਨ ਮਿਲ ਜੇ ਤਾਂ ਇਹ ਆਪਾਂ ਮੁਸੀਬਤ ਨੂੰ ਹੱਲ ਕਰ ਸਕਦੇ ਹਾਂ। ਜਿਵੇਂ ਸਾਡੇ ਪ੍ਰਧਾਨ ਆਤਮਾ ਸਿੰਘ ਜੀ ਨੇ ਇਹ ਹੱਲਾ ਮਾਰਿਆ ਤੇ ਆਪਣੇ ਵੱਲੋਂ ਤੇ ਆਪਣੀ ਟੀਮ ਦੇ ਨਾਲ ਰਲ ਕੇ ਉਹਨਾਂ ਨੇ ਜੋ ਇਹ ਸਮੱਗਰੀ ਤਿਆਰ ਕੀਤੀ ਆ ਲਿਜਾਣ ਵਾਸਤੇ, ਤਾਂ ਉਹਦੇ ਲਈ ਇਹ ਲੋਕਾਂ ਦੀ ਸਹੂਲਤ ਜੋ ਵੀ ਉਹਨਾਂ ਨੂੰ ਚਾਹੀਦੀ ਆ ਤਾਂ ਜੋ ਇਹ ਪੂਰੀ ਕਰ ਸਕਣ ਤੇ ਉਹਨਾਂ ਦੀ ਸਹਾਇਤਾ ਕੀਤੀ ਜਾ ਸਕੇ। ਕਿਉਂਕਿ ਜੋ ਹਾਲਾਤ ਬਣੇ ਹੋਏ ਆ, ਲੋਕਾਂ ਕੋਲੇ ਤਰਪਾਲਾਂ ਖਰੀਦਣ ਨੂੰ ਪੈਸੇ ਨਹੀਂ ਬਚੇ ਉੱਥੇ, ਕਿਉਂਕਿ ਜੋ ਹੜ੍ਹਾਂ ਦੇ ਵਿੱਚ ਜੋ ਉਹਨਾਂ ਨੇ ਆਪਣਾ ਕੋਈ ਵੀ ਨੁਕਸਾਨ ਕੀਤਾ ਜਾਂ ਕਰਾਇਆ ਜਾਂ ਹੋ ਗਿਆ, ਉਹਦੇ ਵਿੱਚ ਉਹਨਾਂ ਦਾ ਬਹੁਤ ਨੁਕਸਾਨ ਹੋ ਚੁੱਕਾ ਪੈਸੇ ਦਾ, ਤੇ ਉਹਨਾਂ ਦੀਆਂ ਫਸਲਾਂ ਬਰਬਾਦ ਹੋ ਚੁੱਕੀਆਂ, ਪਸ਼ੂ ਕਈਆਂ ਦੇ ਨੁਕਸਾਨੇ ਜਾ ਚੁੱਕੇ ਆ, ਜਾਨਵਰ ਭੁੱਖੇ ਮਰ ਰਹੇ ਆ। ਸੋ ਪੰਜਾਬ ਦੇ ਇੱਕ ਇੱਕ ਵੀਰ ਤੱਕ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜੋ ਵੀ ਮੇਰਾ ਭਰਾ ਅੱਗੇ ਲੱਗ ਕੇ ਵੱਧ ਤੋਂ ਵੱਧ ਸੇਵਾ ਕਰ ਸਕਦਾ ਉਹ ਕਰੇ, ਕਿਉਂਕਿ ਅੱਜ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਦੀ ਲੋੜ ਆ। ਆਪਾਂ ਨੂੰ ਕਿਸੇ ਹੋਰ ਸਟੇਟ ਤੇ, ਆਪਾਂ ਨੂੰ ਕਿਸੇ ਹੋਰ ਸਰਕਾਰ ਦੇ ਹੱਥਾਂ ਵੱਲ ਨਹੀਂ ਝਾਕਣਾ ਚਾਹੀਦਾ। ਸੋ ਵੱਧ ਤੋਂ ਵੱਧ ਮੇਰੇ ਭਰਾ ਵੀਰ ਰਲ ਕੇ ਇਸ ਮੁਸੀਬਤ ਦੀ ਘੜੀ ਵਿੱਚ ਪੰਜਾਬ ਦੇ ਲੋਕਾਂ ਦਾ ਸਾਥ ਦਿਓ, ਤਾਂ ਜੋ ਉਹ ਆਪਦਾ ਡੇਲੀ ਦਾ ਹਰ ਰੋਜ਼ ਦਾ ਜਿਉਣਾ, ਖਾਣ ਪੀਣਾ ਉਹ ਨਿਰੰਤਰ ਆਈਂ ਆਪਦਾ ਬਤੀਤ ਕਰ ਸਕਣ ਅਤੇ ਉਹਨਾਂ ਨੂੰ ਇਹ ਨਾ ਫੀਲ ਹੋਵੇ ਵੀ ਅਸੀਂ ਕਿਸੇ ਮੁਸੀਬਤ ਦੇ ਸਮੇਂ ਦੇ ਵਿੱਚ ਅੜੇ ਹੋਏ ਆ। ਉਹ ਹੌਸਲੇ ਦੇ ਵਿੱਚ ਹੀ ਇਹ ਸਮਾਂ ਗੁਜ਼ਾਰ ਦੇਣ। ਸੋ ਅਖੀਰ ਤੇ ਮੈਂ ਇਹੀ ਪ੍ਰਧਾਨ ਜੀ ਦਾ ਇੱਕ ਧੰਨਵਾਦ ਕਰੂੰਗਾ ਵੀ ਜਿਨ੍ਹਾਂ ਦੇ ਸਹਿਯੋਗ ਸਦਕੇ ਅਸੀਂ ਇੱਥੋਂ ਤੱਕ ਪੁੱਜੇ ਆ। ਅਸੀਂ ਇਹਨਾਂ ਦੇ ਨਾਲ ਰਲ ਕੇ ਜੋ ਆਪਦੇ ਵੱਲੋਂ ਕੋਈ ਘਾਲ ਨਾ ਘਾਲੀ ਆ, ਕੋਈ ਹੈਲਪ ਕੀਤੀ ਆ, ਪਰ ਇਹਨਾਂ ਦੀ ਹੱਲਾਸ਼ੇਰੀ ਤੋਂ ਬਿਨਾਂ ਅਸੀਂ ਘਰੇ ਬੈਠੇ ਸੀ ਪਹਿਲਾਂ, ਹਫ਼ਤੇ ਬਾਅਦ ਪ੍ਰਧਾਨ ਜੀ ਕਹਿ ਰਹੇ ਆ ਕਿ ਲੋਕਾਂ ਤੋਂ ਯੋਗਦਾਨ ਕਰਕੇ, ਆਪਣੇ ਕੋਲੋਂ ਕੁਝ ਕਰਕੇ ਅਸੀਂ ਗੱਡੀ ਭੇਜਿਆ ਕਰਾਂਗੇ। ਚਲੋ ਪ੍ਰਮਾਤਮਾ ਕਰੇ ਸਾਨੂੰ ਅਗਲੇ ਹਫ਼ਤੇ ਇਹ ਜੋ ਪਾਣੀ ਦਾ ਜੋ ਨੁਕਸਾਨ ਹੋਇਆ, ਪਾਣੀ ਕਰ ਰਿਹਾ, ਇਹ ਘਟ ਜੇ, ਪਾਣੀ ਦਾ ਸਤਰ ਘਟ ਜੇ, ਤਾਂ ਜੋ ਲੋਕਾਂ ਨੂੰ ਰਾਹਤ ਦੀ, ਚੈਨ ਦੀ ਸਾਂਸ ਆ ਸਕੇ, ਸਾਹ ਲੈਣ ਸਕਣ। ਸੋ ਇਹੀ ਗੱਲ ਕਹਿ ਕੇ ਮੈਂ ਪ੍ਰਧਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।